ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਅੱਜ ਪੰਜਾਬ ਦੇ ਸਾਰੇ ਐਸਐਸਪੀਜ਼ ਔਰ ਪੁਲਿਸ ਕਮਿਸ਼ਨਰਸ ਦੀ ਮੀਟਿੰਗ ਸੱਦੀ ਹੈ। ਇਹ ਮੀਟਿੰਗ ਜਿਹੜੀ ਹੈ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਇਹ ਸੀਐਮ ਰੈਜ਼ੀਡੈਂਸ ਹੈ, Bhagwant Mann ਚੀਫ ਮਿਨਿਸਟਰ ਦਾ ਅਫੀਸ਼ੀਅਲ ਰੈਜ਼ੀਡੈਂਸ ਹੈ, ਜਿਹਦੇ ਅੰਦਰ ਇਹ ਮੀਟਿੰਗ ਸ਼ੁਰੂ ਹੋਈ ਹੈ। ਔਰ ਬੇਸਿਕਲੀ ਇਹਦਾ ਮਕਸਦ ਇਹ ਹੋਈ ਹੈ ਕਿ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ the situation ਹੈ, ਉੱਤੇ ਫੀਡਬੈਕ ਲੈਣਾ, ਇਨਸਟਰਕਸ਼ਨਸ ਦੇਣੀਆਂ ਔਰ ਖਾਸ ਕਰਕੇ ਜਿਹੜਾ ਇਨਸਟਰਕਸ਼ਨ ਰੀਸੈਂਟਲੀ ਆਇਆ ਸੀਗਾ Bhagwant Mann ਵੱਲੋਂ ਕਿ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਹਰ ਪੁਲਿਸ ਜਿਹੜਾ ਆਫੀਸਰ ਹੈ, ਐਸਐਸਪੀ ਹੈ, ਆਈਜੀ ਹੈ, ਡੀਆਈਜੀ ਹੈ ਔਰ ਐਸਐਚਓ ਹੈ, ਉਹ ਆਪਣੇ ਥਾਣਿਆਂ ਦੇ ਅੰਦਰ ਮੌਜੂਦ ਰਹੇਗਾ, ਆਪਣੇ ਦਫ਼ਤਰਾਂ ਦੇ ਅੰਦਰ ਮੌਜੂਦ ਰਹੇਗਾ, ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਇਸ ਤੋਂ ਇਲਾਵਾ ਕਿਉਂਕਿ ਲੋਕ ਸਭਾ ਰਿਜ਼ਲਟਸ ਤੋਂ ਬਾਅਦ ਲਗਾਤਾਰ ਐਡਮਿਨਿਸਟ੍ਰੇਟਿਵਲੀ ਥੋੜਾ ਗੀਅਰਡ ਅਪ ਹੋਏ ਨੇ ਮੁੱਖ ਮੰਤਰੀ, ਡੀਸੀਜ਼ ਨਾਲ ਵੀ ਮੀਟਿੰਗ ਕੀਤੀ, ਹੋਰ ਸਿਵਲ ਦੇ ਅਫਸਰਾਂ ਨਾਲ ਮੀਟਿੰਗ ਕੀਤੀ ਔਰ ਹੁਣ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਚੱਲ ਰਹੀ ਹੈ। ਔਰ ਖਾਸ ਕਰਕੇ ਜੋ ਪਤਾ ਲੱਗਾ ਕਿ ਇਨਸਟਰਕਸ਼ਨਸ ਨਸ਼ੇ ਬਾਰੇ ਹੈ ਕਿ ਡਰੱਗਸ ਨੂੰ ਡਰੱਗ ਕੰਟਰੋਲ ਕਿਸ ਤਰ੍ਹਾਂ ਕੀਤਾ ਜਾਏ, ਜਿਹੜੇ ਕੋਈ ਵੀ ਪੈਡਲਰਸ ਨੇ ਉਹਨਾਂ ਨੂੰ ਕਿੱਦਾਂ ਸਮੈਸ਼ ਕੀਤਾ ਜਾਏ। ਪਲੱਸ ਇਸ ਤੋਂ ਇਲਾਵਾ ਪਬਲਿਕ ਡੀਲਿੰਗ ਤੇ ਫੋਕਸ ਹੈ, ਪਲੱਸ ਜਿੰਨੇ ਵੀ ਐਂਟੀ ਸੋਸ਼ਲ ਐਲੀਮੈਂਟਸ ਹੈ ਉਹਨਾਂ ਨੂੰ ਕਿੱਦਾਂ ਕਰਬ ਕੀਤਾ ਜਾਏ, ਉਹਨਾਂ ਤੇ ਕਿਸ ਤਰ੍ਹਾਂ ਨੱਥ ਪਾਈ ਜਾਏ, ਇਹ ਸਾਰੀਆਂ ਇਨਸਟਰਕਸ਼ਨਸ ਅੰਦਰ ਚੱਲ ਰਹੀਆਂ। ਪਿਛਲੇ ਦਿਨਾਂ ਕੈਸੋ ਆਪਰੇਸ਼ਨ ਵੀ ਚੱਲੇ, ਕੋਆਰਡੀਨੇਟ ਸਰਚ ਆਪਰੇਸ਼ਨ ਵੀ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੇ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਐਂਟੀ ਸੋਸ਼ਲ ਐਲੀਮੈਂਟ ਜਿਹੜਾ ਉਹਨੂੰ ਜਿਹੜਾ ਉਹ ਨੱਥ ਪਾਈ ਜਾ ਸਕੇ। ਸੋ ਇਹ ਮੀਟਿੰਗ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ ਔਰ ਪੰਜਾਬ ਦੇ ਵਿੱਚ ਕਿਉਂਕਿ ਨਤੀਜੇ ਵੀ ਕੋਈ ਬਹੁਤ ਵਧੀਆ ਨਹੀਂ ਸੀ ਆਏ, ਆਮ ਆਦਮੀ ਪਾਰਟੀ ਦਾ ਪਰਸਪੈਕਟਿਵ ਜਿਹੜਾ ਸੀਗਾ ਕਿ ਤੇਰਾਂ ਜ਼ੀਰੋ ਵਾਲਾ, ਲੇਕਿਨ ਤਿੰਨ ਸੀਟਾਂ ਤੇ ਸਿਮਟ ਗਏ ਸੀਗੇ। ਤੇ ਹੁਣ I think ਜੋ ਫੀਡਬੈਕਸ ਵੀ ਮਿਲੀਆਂ ਸੀ, ਸਾਡੇ ਵੀ ਕੁਝ ਲੋਕਾਂ ਨਾਲ ਜਦੋਂ ਗੱਲ ਹੋਈ ਤੇ ਕਿਹਾ ਜਾ ਰਿਹਾ ਸੀ ਵੀ ਗੈਪ ਜਿਹੜਾ ਉਹ ਸੀਗਾ ਬਿਊਰੋਕ੍ਰੇਸੀ ਦੇ ਵਿੱਚ ਔਰ ਲੋਕਾਂ ਦੇ ਵਿੱਚ, ਉਸ ਗੈਪ ਨੂੰ ਵੀ ਪਲੱਗ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਾਂ ਹੀ ਬਹੁਤ ਜ਼ਿਆਦਾ ਫੋਕਸ ਹੈ ਪਬਲਿਕ ਡੀਲਿੰਗ ਦੇ ਉੱਤੇ ਵੀ ਪੁਲਿਸ ਨੂੰ ਕਿਸ ਤਰ੍ਹਾਂ ਪਬਲਿਕ ਡੀਲਿੰਗ ਵੱਲ ਜ਼ਿਆਦਾ ਮੋਟੀਵੇਟ ਕੀਤਾ ਜਾ ਸਕੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਚਾਂਦੀ ਦੇ ਨਾਲ ਅਸੀਮ ਬੱਸੀ।